ਕਿੱਦਾਂ ਦੀ ਤਬੀਅਤ ਹੈ ਤੁਹਾਡੀ ਇਸ ਸਮੇਂ?
ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਹੈ ਜੀ, ਚੜ੍ਹਦੀ ਕਲਾ ਹੈ।
ਕੀ ਲੱਗ ਰਿਹਾ, ਲਗਾਤਾਰ ਤੁਹਾਡੀ ਤਬੀਅਤ ਵੀ ਜੋ ਹੈ ਖਰਾਬ ਹੋ ਰਹੀ ਹੈ, ਕਿਉਂਕਿ ਮਰਨ ਵਰਤ ਤੁਸੀਂ ਰੱਖਿਆ ਹੈ, ਤੇ ਕੀ ਅੱਗੇ ਦੀ ਕੀ ਰਣਨੀਤੀ ਤਿਆਰ ਕੀਤੀ ਗਈ ਹੈ, ਕਿਸ ਤਰ੍ਹਾਂ ਦੇ ਪ੍ਰੋਗਰਾਮ?
ਸਾਡੀਆਂ ਮੰਗਾਂ ਬੜੀਆਂ ਕਲੀਅਰ ਨੇ। ਐਮਐਸਪੀ ਦੀ ਗਰੰਟੀ ਦਾ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ ਔਰ ਨਾਲ ਜਿਹੜੇ ਮਤਲਬ ਕਿਸਾਨਾਂ ਦੇ ਪਿਛਲੇ ਅੰਦੋਲਨ 'ਚ ਪਏ ਕੇਸ ਵਾਪਸ ਲੈਣੇ ਔਰ ਲੈਂਡ ਐਕੁਜੀਸ਼ਨ ਐਕਟ ਜਿਹੜਾ ਇਹਨਾਂ ਨੇ 2013, ਉਹਨੂੰ ਬਿਲਕੁਲ ਮਤਲਬ ਬੇਅਸਰ ਕਰ ਰੱਖਿਆ ਹੈ ਔਰ ਆਪਣੇ ਬਣਾਏ ਹੋਏ ਮਤਲਬ ਇੱਕ ਮਾਡਲ ਐਕਟ ਦੇ ਤਹਿਤ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਨੇ, ਉਹਨੂੰ ਵਾਪਸ ਕਰਾਉਣਾ, ਜਿਹੜਾ ਬਿਜਲੀ ਸੋਧ ਬਿੱਲ ਲੈ ਕੇ ਆਏ ਨੇ ਉਹਨੂੰ ਵਾਪਸ ਕਰਾਉਣਾ, ਜਿਹੜਾ ਇਹਨਾਂ ਨੇ ਮਤਲਬ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਐਗਰੀਕਲਚਰ ਨੂੰ ਅਸੀਂ ਪੋਲੂਸ਼ਨ ਐਕਟ ਦੇ ਵਿੱਚੋਂ ਬਾਹਰ ਕੱਢਾਂਗੇ, ਉਹਨੂੰ ਬਾਹਰ ਕਢਾਉਣਾ, WTO ਚੋਂ ਭਾਰਤ ਬਾਹਰ ਆਵੇ, ਕਿਸਾਨ ਦੀ ਪੈਨਸ਼ਨ ਹੋਵੇ, ਮਜ਼ਦੂਰ ਨੂੰ ਜਿਹੜੀ ਨਰੇਗਾ ਦੇ ਵਿੱਚ ਟਾਈਮ ਕੰਮ ਮਤਲਬ ਵੱਧ ਮਿਲੇ ਔਰ ਉਹਦੀ ਦਿਹਾੜੀ ਪੂਰੀ ਮਿਲੇ।
6 ਤਰੀਕ ਨੂੰ ਦਿੱਲੀ ਕੂਚ ਕਰਨ ਦੀ ਗੱਲ ਆਖੀ ਜਾ ਰਹੀ ਹੈ, ਤੁਹਾਡੇ ਵੱਲੋਂ ਇੱਧਰ ਮੋਰਚਾ ਅੱਗੇ ਵਧੇਗਾ?
ਨਹੀਂ, ਇਹਦੇ 'ਚ ਹਜੇ ਮੀਟਿੰਗਾਂ ਦਾ ਵਿਸ਼ਾ ਹੈ। ਇਹ ਸਿਰਫ ਇਸ ਲਈ ਹੈ ਕਿ ਜੇਕਰ ਸਾਡੇ ਇਸ ਅੰਦੋਲਨ ਦੇ ਹੋਣ ਦੇ ਬਾਵਜੂਦ ਵੀ ਸਰਕਾਰ ਸਾਡੇ ਨਾਲ ਗੱਲਬਾਤ ਦਾ ਰਸਤਾ ਨਹੀਂ ਖੋਲ੍ਹਦੀ, ਗੱਲਬਾਤ ਦੇ ਵਿੱਚ ਨਹੀਂ ਆਉਂਦੀ, ਤਾਂ ਉਹਦੇ 'ਚੋਂ ਉਹ ਐਕਸ਼ਨ ਹੋਣੇ ਆ।
ਪ੍ਰਸ਼ਾਸਨ ਤੁਹਾਡੇ ਕੋਲ ਆਏ, ਅਧਿਕਾਰੀ ਤੁਹਾਡੇ ਕੋਲ ਆਏ, ਉਹਨਾਂ ਨੇ ਕਿਹਾ ਤੁਹਾਨੂੰ ਕਿਸੇ ਤਰ੍ਹਾਂ ਦਬਾਅ ਬਣਾਇਆ ਕਿ ਜੇ ਤੁਸੀਂ ਅਨਸ਼ਨ ਕਰ ਰਹੇ ਹੋ ਤੋੜ ਦਿਓ ਜਾਂ ਮਨਾਉਣ ਦੀ ਕੋਸ਼ਿਸ਼ ਕੀਤੀ?
ਦੇਖੋ, ਇਸ ਗੱਲ ਤੇ ਜ਼ੋਰ ਤਾਂ ਲੱਗਦਾ ਹੀ ਰਿਹਾ ਹੈ ਨਾ ਜੀ। ਇਹ ਤਾਂ ਪਹਿਲੇ ਦਿਨ ਤੋਂ ਲੈ ਕੇ ਅਖੀਰ ਤੱਕ ਇਸੇ ਗੱਲ ਤੇ ਜ਼ੋਰ ਲੱਗਦਾ ਰਿਹਾ ਹੈ ਕਿ ਤੁਸੀਂ ਕੁਝ ਖਾ ਪੀ ਲਓ, ਤੁਸੀਂ ਅਨਸ਼ਨ ਛੱਡ ਦਿਓ, ਤੁਹਾਡੀ ਉਮਰ ਵੱਡੀ ਹੈ, ਤੁਸੀਂ ਬਿਮਾਰ ਹੋ। ਇਹ ਜਿਹੀਆਂ ਗੱਲਾਂ ਬਾਤਾਂ ਤਾਂ ਆਪਾਂ ਨੂੰ ਆਮ ਹੀ ਹੁੰਦੀਆਂ ਰਹੀਆਂ ਨੇ, ਲੇਕਿਨ ਇਹਨਾਂ ਗੱਲਾਂ ਨਾਲ ਉਹਨਾਂ ਨੂੰ ਇਹ ਨਹੀਂ ਪਤਾ ਸੀ ਨਾ ਕਿ ਅਸੀਂ ਇਹਨਾਂ ਗੱਲਾਂ 'ਚ ਆਉਣ ਵਾਲੇ ਨਹੀਂ ਹਾਂ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਕੁਲਬੀਰ ਰਾਹੀ। ਇਸ ਸਮੇਂ ਅਸੀਂ ਖਨੌਰੀ ਬਾਰਡਰ ਤੇ ਮੌਜੂਦ ਹਾਂ। ਤਸਵੀਰਾਂ ਤੁਹਾਨੂੰ ਦਿਖਾ ਦਈਏ ਜਿੱਥੇ ਜਗਜੀਤ ਸਿੰਘ ਡੱਲੇਵਾਲ ਜਿਹੜੇ, ਜਿਨ੍ਹਾਂ ਨੂੰ ਪਿੱਛੇ ਪੁਲਿਸ ਨੇ ਹਿਰਾਸਤ ਵਿੱਚ ਲਿੱਤਾ ਗਿਆ ਸੀ, ਉਹ ਜੋ ਹੈ ਇੱਥੇ ਮੌਜੂਦ ਨੇ। ਇਹ ਵੱਡੀ ਗਿਣਤੀ ਵਿੱਚ ਜਿਹੜੇ ਕਿਸਾਨ ਨੇ, ਰਾਤ ਦਾ ਸਮਾਂ ਹੈ, ਕਿਸਾਨ ਜਿਹੜੇ ਨੇ ਉਹ ਇੱਥੇ ਮੌਜੂਦ ਨੇ, ਆਰਾਮ ਕਰ ਰਹੇ ਨੇ, ਕਿਉਂਕਿ ਪਿਛਲੇ 10 ਮਹੀਨੇ ਦੇ ਕਰੀਬ ਜਿਹੜਾ ਹੈ ਇਹ ਅੰਦੋਲਨ ਜਿਹੜਾ ਇੱਥੇ ਧਰਨਾ ਜਿਹੜਾ ਲਗਾਇਆ ਗਿਆ ਉਹ ਚੱਲਦਾ ਪਿਆ ਹੈ ਤੇ ਡੱਲੇਵਾਲ ਜੀ ਵੀ ਇੱਥੇ ਮੌਜੂਦ ਨੇ ਤੇ ਹੋਰ ਵੀ ਕਿਸਾਨ ਜਿਹੜੇ ਨੇ ਇੱਥੇ ਨਜ਼ਰ ਆ ਰਹੇ ਨੇ। ਰਾਤ ਦਾ ਸਮਾਂ ਹੈ, ਆਰਾਮ ਕਰ ਰਹੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਨੇ ਡੱਲੇਵਾਲ ਸਾਹਿਬ ਨਾਲ ਕਿ ਕੀ ਅੱਗੇ ਦੀ ਰਣਨੀਤੀ ਤਿਆਰ ਕੀਤੀ ਗਈ ਹੈ, ਕਿਉਂਕਿ 4 ਦਿਨ ਕਰੀਬ ਇਹ ਜੋ ਹੈ ਡੀਐਮਸੀ ਹਸਪਤਾਲ ਦੇ ਵਿੱਚ ਇਹਨਾਂ ਨੂੰ ਰੱਖਿਆ ਗਿਆ ਸੀ। ਡੱਲੇਵਾਲ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਜੀ।
ਮਿਹਰਬਾਨੀ ਜੀ, ਸਤਿ ਸ੍ਰੀ ਅਕਾਲ, ਸ਼ੁਕਰੀਆ।
ਕਿੱਦਾਂ ਦੀ ਤਬੀਅਤ ਹੈ ਤੁਹਾਡੀ ਇਸ ਸਮੇਂ?
ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਹੈ ਜੀ, ਚੜ੍ਹਦੀ ਕਲਾ ਹੈ।
ਪਿੱਛੇ ਤੁਹਾਨੂੰ 4 ਦਿਨ ਲਈ ਡੀਐਮਸੀ ਹਸਪਤਾਲ ਵਿੱਚ ਇੱਥੋਂ ਚੁੱਕ ਕੇ ਲੈ ਗਏ ਸੀ ਪੁਲਿਸ, ਕੀ ਇਹੋ ਜਿਹੀ ਵਜ੍ਹਾ ਸੀ ਕਿ ਇੱਥੋਂ ਉਹਨਾਂ ਨੂੰ ਚੁੱਕਣਾ ਪਿਆ ਜੀ?
ਦੇਖੋ, ਜਿਹੜੀਆਂ ਸਰਕਾਰ ਸਟੇਟ 'ਚ ਚਾਹੇ ਕੋਈ ਹੋਵੇ, ਕੇਂਦਰ 'ਚ ਕੋਈ ਹੋਵੇ, ਜਦੋਂ ਕੇਂਦਰ ਦੇ ਖਿਲਾਫ ਕੋਈ ਅੰਦੋਲਨ ਤਾਕਤ ਫੜਦਾ ਨਜ਼ਰ ਆਉਂਦਾ ਹੈ, ਤਾਂ ਫਿਰ ਉਸ ਵੇਲੇ ਇੱਕੋ ਹੀ ਤਰੀਕਾ ਹੁੰਦਾ ਉਹਨਾਂ ਦੇ ਕੋਲ ਕਿ ਅੰਦੋਲਨ ਨੂੰ ਮਤਲਬ ਡੈਮੇਜ ਕਰਨਾ ਉਹ ਪੰਜਾਬ ਸਰਕਾਰ ਦੇ ਥਰੂ ਕੇਂਦਰ ਨੇ ਇਸ ਅੰਦੋਲਨ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਉਹ ਜਿਹੜਾ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਤੇ ਨਾ ਕਿਤੇ ਉਹਨਾਂ ਦਾ ਯਤਨ ਪੂਰਾ ਸੀ, ਲੇਕਿਨ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੰਦੋਲਨ ਡੈਮੇਜ ਹੋਣ ਦੀ ਬਜਾਏ ਅੰਦੋਲਨ ਹੋਰ ਸਟਰੋਂਗ ਹੋਇਆ, ਹੋਰ ਅਪ ਹੋਇਆ, ਕਿਉਂਕਿ ਸਰਕਾਰ ਨੂੰ ਲੋਕਾਂ ਦੇ ਰੋਹ ਦੇ ਮੂਹਰੇ, ਲੋਕਾਂ ਦੀ ਨਿਰਾਸ਼ਤਾ ਨਾਰਾਜ਼ਗੀ ਦੇ ਮੂਹਰੇ, ਲੋਕਾਂ ਦੇ ਪੂਰੇ ਪੰਜਾਬ ਦੇ ਵਿੱਚੋਂ ਜਾਂ ਪੂਰੇ ਦੇਸ਼ ਚੋਂ ਜਿਸ ਤਰੀਕੇ ਦੇ ਨਾਲ ਪੁਤਲੇ ਫੂਕਣ ਦੀਆਂ ਤਿਆਰੀਆਂ ਹੋ ਰਹੀਆਂ ਸੀ, ਉਹਦੇ ਮੂਹਰੇ ਮਤਲਬ ਬੈਕਫੁੱਟ ਤੇ ਜਾਣਾ ਪਿਆ।
ਜੀ। ਕੀ ਲੱਗ ਰਿਹਾ, ਸੈਂਟਰ ਸਰਕਾਰ ਦਾ ਦਬਾਅ ਸੀ ਕੋਈ?
ਮੈਂ ਪਹਿਲਾਂ ਹੀ ਕਹੀ ਹੈ ਗੱਲ, ਇਹ ਤਾਂ ਮਤਲਬ ਸੈਂਟਰ ਸਰਕਾਰ, ਦੇਖੋ ਪੰਜਾਬ ਸਰਕਾਰ ਇੱਕ ਪਾਸੇ ਤਾਂ ਇਹ ਕਹਿੰਦੀ ਹੈ ਵੀ ਅਸੀਂ ਪੰਜਾਬ ਹਿਤੈਸ਼ੀ ਹਾਂ ਔਰ ਪੰਜਾਬ ਦੇ ਖਿਲਾਫ ਫੈਸਲਾ ਲਿਆ ਜਾ ਰਿਹਾ ਹੈ ਤੇ ਕੇਂਦਰ ਦੀ ਭਾਈਵਾਲੀ ਨਿਭਾਈ ਜਾ ਰਹੀ ਹੈ, ਤਾਂ ਫਿਰ ਉਹ ਪੰਜਾਬ ਹਿਤੈਸ਼ੀ ਕਿਵੇਂ ਹੋਏਗੀ? ਅਗਰ ਸੱਚੀਓ ਪੰਜਾਬ ਹਿਤੈਸ਼ੀ ਹੈ ਤਾਂ ਫਿਰ ਉਹ ਕੇਂਦਰ ਦੇ ਦਬਾਅ ਥੱਲੇ ਇਹ ਫੈਸਲਾ ਕਿਉਂ ਲੈ ਰਹੀ ਹੈ? ਤਾਂ ਇਹ ਕਲੀਅਰ ਬਾਤ ਹੈ ਕਿ ਉਹਨਾਂ ਨੇ ਜੋ ਫੈਸਲਾ ਲਿਆ ਹੈ, ਉਹ ਕੇਂਦਰ ਦੇ ਪ੍ਰੈਸ਼ਰ ਥੱਲੇ ਲਿਆ, ਕੇਂਦਰ ਦੇ ਕਹਿਣ ਤੇ ਲਿਆ, ਕੇਂਦਰ ਨਾਲ ਭਾਈਵਾਲੀ ਨਿਭਾਈ ਕਹੂੰਗਾ, ਪ੍ਰੈਸ਼ਰ ਥੱਲੇ ਵੀ ਨਹੀਂ ਮੈਂ ਕਹਿੰਦਾ, ਭਾਈਵਾਲੀ ਨਿਭਾਈ ਹੈ। ਕਿਉਂਕਿ ਪਿੱਛੇ ਆਪਾਂ ਦੇਖਿਆ ਸ਼ੁਭਕਰਨ ਦਾ ਇੱਥੇ ਸ਼ਹਾਦਤ ਹੋਈ ਹੈ, ਅਸੀਂ ਉਹਦੇ ਤੇ FIR ਕਰਾਉਣ ਵਾਸਤੇ 6 ਦਿਨ ਉਹਦੀ ਡੈੱਡ ਬੋਡੀ ਰੱਖਣੀ ਪਈ, 3 ਦਿਨ ਸਾਨੂੰ ਰੋਡ ਜਾਮ ਕਰਕੇ ਬੈਠਣਾ ਪਿਆ। ਤੇ ਜੇ ਇਹ ਹੈ ਤਾਂ ਫਿਰ ਇਹ ਤੋਂ ਕਲੀਅਰ ਹੈ।
ਕੀ ਫਿਰ ਲੱਗ ਕੀ ਰਿਹਾ ਕਿ ਦਬਾਅ ਤੁਹਾਡਾ ਜਿਹੜਾ ਦਬਾਅ ਪਿਆ ਕਿਸਾਨਾਂ ਦਾ ਉੱਥੇ, ਉਸ ਕਰਕੇ ਜੋ ਹੈ ਫਿਰ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਆਪਣਾ ਫੈਸਲਾ ਜਿਹੜਾ ਵਾਪਸ ਲੈਣਾ ਪਿਆ?
ਉਹ ਇਹ ਤਾਂ ਸਾਫ਼ ਹੈ ਨਾ ਜੀ ਕਿ ਕਿਸਾਨਾਂ ਦੀ ਤਿਆਰੀਆਂ ਜਿਹੜੀਆਂ ਇਸ ਨੂੰ ਲੈ ਕੇ, ਭਗਵੰਤ ਮਾਨ ਦੇ ਘਰ ਦੇ ਘਿਰਾਓ ਨੂੰ ਲੈ ਕੇ, ਇੱਥੋਂ ਦੇ ਮੁੱਖ ਮੰਤਰੀ ਜਾਂ ਦਿੱਲੀ ਦੇ ਮੁੱਖ ਮੰਤਰੀ ਦਾ ਪੁਤਲਾ ਫੂਕਣ ਦੀਆਂ ਜਿਸ ਤਰ੍ਹਾਂ ਪੂਰੇ ਦੇਸ਼ 'ਚ ਤਿਆਰੀਆਂ ਹੋ ਗਈਆਂ ਸੀ, ਉਹਨਾਂ ਦਾ ਦਬਾਅ ਤੇ ਮਤਲਬ ਹੈ ਹੀ, ਇਹਦੇ ਤੇ ਤਾਂ ਕੋਈ ਦੋ ਰਾਵਾਂ ਨਹੀਂ ਹੈ। ਉਹਦੇ ਪ੍ਰੈਸ਼ਰ ਥੱਲੇ ਹੀ ਸਰਕਾਰ ਬੈਕਫੁੱਟ ਤੇ ਗਈ ਹੈ।
ਕੀ ਲੱਗ ਰਿਹਾ, ਲਗਾਤਾਰ ਤੁਹਾਡੀ ਤਬੀਅਤ ਵੀ ਜੋ ਹੈ ਖਰਾਬ ਹੋ ਰਹੀ ਹੈ ਕਿਉਂਕਿ ਮਰਨ ਵਰਤ ਤੁਸੀਂ ਰੱਖਿਆ ਹੈ, ਤੇ ਕੀ ਅੱਗੇ ਦੀ ਕੀ ਰਣਨੀਤੀ ਤਿਆਰ ਕੀਤੀ ਗਈ ਹੈ, ਕਿਸ ਤਰ੍ਹਾਂ ਦੇ ਪ੍ਰੋਗਰਾਮ?
ਦੇਖੋ, ਜਦੋਂ ਲੜਾਈ ਲੜੀਦੀ ਹੈ ਨਾ ਜੀ, ਉਦੋਂ ਮਰਨ ਮਰਨ ਦੀ ਪਰਵਾਹ ਨਹੀਂ ਕਰੀਦੀ। ਉਦੋਂ ਤਾਂ ਮਤਲਬ ਇਹ ਹੁੰਦਾ, ਇਹ ਤੋਂ ਤਾਂ ਤੁਸੀਂ ਦੇਖਿਆ ਹੋਵੇਗਾ, ਇਤਿਹਾਸ ਸਾਡਾ ਇਸ ਚੀਜ਼ ਦਾ ਗਵਾਹ ਹੈ ਕਿ ਚਰਖੜੀਆਂ ਤੇ ਚੜ੍ਹ ਕੇ ਵੀ ਉਹਨਾਂ ਨੇ ਮਰਨ ਦਾ ਡਰ ਨਹੀਂ ਰੱਖਿਆ। ਉੱਥੇ ਵੀ ਬੋਲੇ ਸੋ ਨਿਹਾਲ ਦੇ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇ ਨਾਅਰੇ ਲੱਗੇ ਨੇ। ਤੇ ਫਿਰ ਮਤਲਬ ਇਸ ਗੱਲ ਤੋਂ ਅਸੀਂ ਕਿਵੇਂ ਡਰ ਜਾਂਗੇ ਜਿੱਥੇ ਸਾਨੂੰ ਕਲੀਅਰ ਪਤਾ ਹੈ ਕਿ ਜੇਕਰ ਅਸੀਂ ਪਿੱਛੇ ਹਟ ਗਏ ਤਾਂ ਸਾਡੇ ਬੱਚੇ ਮਰਨਗੇ।
ਜੇ ਅਸੀਂ ਸਮਝਦੇ ਹਾਂ ਕਿ ਸਾਡੇ ਪਿੱਛੇ ਹਟਣ ਨਾਲ ਸਾਡੇ ਬੱਚੇ ਮਰਨਗੇ, ਤਾਂ ਫਿਰ ਅਸੀਂ ਮਤਲਬ ਕਿਸੇ ਵੀ ਕੀਮਤ ਤੇ, ਚਾਹੇ ਕੋਈ ਵੀ ਡਰ ਆਵੇ, ਕੋਈ ਵੀ ਹੋਵੇ, ਸਰੀਰ ਕਿੰਨਾ ਵੀ ਕਮਜ਼ੋਰ ਹੋਵੇ, ਅਸੀਂ ਇਹਦੇ ਤੋਂ ਪਿੱਛੇ ਨਹੀਂ ਹਟ ਸਕਦੇ। ਇਹ ਲੜਾਈ ਨੂੰ ਮਤਲਬ ਐਕਸਟਰੀਮ ਤੱਕ ਲੜਾਂਗੇ।
ਜਦੋਂ ਹਸਪਤਾਲ ਵਿੱਚ ਰਹੇ ਹੋ ਤੁਸੀਂ, ਪ੍ਰਸ਼ਾਸਨ ਤੁਹਾਡੇ ਕੋਲ ਆਏ, ਅਧਿਕਾਰੀ ਤੁਹਾਡੇ ਕੋਲ ਆਏ, ਉਹਨਾਂ ਨੇ ਕਿਹਾ ਤੁਹਾਨੂੰ ਕਿਸੇ ਤਰ੍ਹਾਂ ਦਬਾਅ ਬਣਾਇਆ ਕਿ ਜੇ ਤੁਸੀਂ ਅਨਸ਼ਨ ਕਰ ਰਹੇ ਹੋ ਤੋੜ ਤੋੜ ਦਿਓ ਜਾਂ ਮਨਾਉਣ ਦੀ ਕੋਸ਼ਿਸ਼ ਕੀਤੀ?
ਦੇਖੋ, ਇਸ ਗੱਲ ਤੇ ਜ਼ੋਰ ਤਾਂ ਲੱਗਦਾ ਹੀ ਰਿਹਾ ਹੈ ਨਾ ਜੀ। ਇਹ ਤਾਂ ਪਹਿਲੇ ਦਿਨ ਤੋਂ ਲੈ ਕੇ ਅਖੀਰ ਤੱਕ ਇਸੇ ਗੱਲ ਤੇ ਜ਼ੋਰ ਲੱਗਦਾ ਰਿਹਾ ਹੈ ਕਿ ਤੁਸੀਂ ਕੁਝ ਖਾ ਪੀ ਲਓ, ਤੁਸੀਂ ਅਨਸ਼ਨ ਛੱਡ ਦਿਓ, ਤੁਹਾਡੀ ਉਮਰ ਵੱਡੀ ਹੈ, ਤੁਸੀਂ ਬਿਮਾਰ ਹੋ। ਇਹ ਜਿਹੀਆਂ ਗੱਲਾਂ ਮਤਲਬ ਆਪਾਂ ਨੂੰ ਆਮ ਹੀ ਹੁੰਦੀਆਂ ਰਹੀਆਂ ਨੇ। ਲੇਕਿਨ ਇਹਨਾਂ ਗੱਲਾਂ ਨਾਲ ਉਹਨਾਂ ਨੂੰ ਇਹ ਨਹੀਂ ਪਤਾ ਸੀ ਨਾ ਕਿ ਅਸੀਂ ਇਹਨਾਂ ਗੱਲਾਂ 'ਚ ਆਉਣ ਵਾਲੇ ਨਹੀਂ ਹਾਂ। ਅਸੀਂ ਲੜਾਈ ਜਿਹੜੀ ਲੜ ਰਹੇ ਹਾਂ ਨਾ ਜੀ, ਅਸੀਂ ਆਪਦੀ ਜਾਨ ਤੋਂ ਬੇਪਰਵਾਹ ਹੋ ਕੇ ਲੜ ਰਹੇ ਹਾਂ। ਸਾਨੂੰ ਪਤਾ ਹੈ ਕਿ ਸਾਡੇ ਘਰੇ ਪੈਦਾ ਹੋਣ ਵਾਲੇ ਬੱਚੇ ਆ ਜਿਹੜੇ, ਉਹਨਾਂ ਦਾ ਭਵਿੱਖ ਸੁਰੱਖਿਅਤ ਨਹੀਂ ਹੈ।
ਡੱਲੇਵਾਲ ਜੀ, ਕਿਸ ਤਰ੍ਹਾਂ ਦਾ ਤੁਹਾਡਾ ਉੱਥੇ ਇਲਾਜ ਕੀਤਾ ਗਿਆ ਜਾਂ ਫਿਰ ਤੁਸੀਂ ਮਨਾ ਕੀਤਾ ਇਲਾਜ ਤੋਂ? ਕਿਉਂਕਿ ਉਹਨੇ ਡਾਕਟਰ ਦੀ ਗੱਲ ਕਰੀਏ, ਉਹਨਾਂ ਪ੍ਰਸ਼ਾਸਨ ਦੀ ਗੱਲ ਕਰੀਏ, ਉਹਨਾਂ ਨੇ ਇੱਕ ਬੁਲੇਟਿਨ ਵੀ ਜਾਰੀ ਕੀਤਾ ਸੀ ਕਿ ਤੁਹਾਡੀ ਸਿਹਤ ਨੂੰ ਲੈ ਕੇ ਚੈੱਕਅਪ ਕੀਤੇ ਗਏ ਸੀ ਉੱਥੇ।
ਦੇਖੋ, ਜੇਕਰ ਉਹਨਾਂ ਨੇ ਮੇਰੀ ਸਿਹਤ ਦਾ ਚੈੱਕਅਪ ਕਰਨ ਵਾਸਤੇ ਲੈ ਕੇ ਗਏ ਹੈ, ਤਾਂ ਪੱਤਰਕਾਰਾਂ ਨੂੰ ਉੱਥੇ ਆਉਣ ਤੋਂ ਰੋਕਣਾ, ਮਨਾ ਕਰਨਾ, ਲੋਕਾਂ ਨੂੰ ਮੇਰੇ ਕੋਲੇ ਆਉਣ ਤੋਂ ਮਨਾ ਕਰਨਾ, ਇਹਨਾਂ ਗੱਲਾਂ ਦੀ ਕੀ ਲੋੜ ਪੈ ਗਈ ਸੀ? ਤੋ ਇਹ ਜਿਹੜਾ ਜਿਹੜਾ ਕੁਝ ਹੋਇਆ ਹੈ, ਇਹ ਸਾਰਾ ਮਤਲਬ ਉਹਨਾਂ ਨੇ ਫਰਾਡ ਹੈ, ਝੂਠ ਬੋਲਿਆ ਜਾ ਰਿਹਾ ਹੈ ਕਿ ਅਸੀਂ ਉਹਨਾਂ ਦੀ ਟ੍ਰੀਟਮੈਂਟ ਕਰਨੀ ਸੀ। ਹਕੀਕਤ ਇਹੀ ਹੈ ਕਿ ਉਹਨਾਂ ਨੇ ਉੱਥੇ ਸਾਨੂੰ ਮਤਲਬ ਡਿਟੇਨ ਕਰਕੇ ਰੱਖਿਆ ਔਰ ਆਪਦੇ ਢੰਗ ਨਾਲ ਮਨਾਉਣ ਦੀ ਕੋਸ਼ਿਸ਼ ਕੀਤੀ। ਔਰ ਇਧਰੋਂ ਸਾਡੀ ਮਤਲਬ ਜਿਹੜਾ ਪ੍ਰੋਗਰਾਮ ਸੀ ਅੰਦੋਲਨ, ਸਾਡੇ ਸੁਖਜੀਤ ਸਿੰਘ ਹਰਦੋ ਝੰਡੇ ਜੀ, ਉਹ ਜਦੋਂ ਮਰਨ ਵਰਤ ਤੇ ਬੈਠ ਗਏ, ਇਧਰੋਂ ਕਾਲਾਂ ਆ ਗਈਆਂ ਕਿ ਅਸੀਂ ਮਤਲਬ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕਰਾਂਗੇ, ਪੂਰੇ ਭਾਰਤ ਦੇ ਵਿੱਚ ਪੁਤਲੇ ਫੂਕੇ ਜਾਣਗੇ, ਤਾਂ ਉਹਦੇ ਪ੍ਰੈਸ਼ਰ ਥੱਲੇ ਆ ਕੇ ਅਖੀਰ ਸਰਕਾਰ ਨੂੰ ਬੈਕਫੁੱਟ ਤੇ ਜਾਣਾ।
ਮਤਲਬ ਲੜੀਵਾਰ ਤੁਹਾਡੀ ਕੋਸ਼ਿਸ਼ ਹੈ ਕਿ ਲੜੀਵਾਰ ਜੋ ਹੈ ਅੰਦੋਲਨ ਚੱਲਦਾ ਰਹੇ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ।
ਜਾਰੀ ਰਹੇਗਾ ਜੀ, ਇਹ ਸਾਡੀ ਆਲਰੇਡੀ ਮਤਲਬ ਐਲਾਨ ਹੋ ਚੁੱਕਿਆ ਹੈ।
ਡੱਲੇਵਾਲ ਜੀ, ਮੇਨ ਤੁਹਾਡੀਆਂ ਮੰਗਾਂ ਕੀ ਨੇ, ਇੱਕ ਵਾਰੀ ਉਹ ਵੀ ਸਪਸ਼ਟ ਕਰ ਦਿਓ।
ਦੇਖੋ, ਮੰਗਾਂ ਤਾਂ ਮੇਰਾ ਖਿਆਲ ਹੈ ਸਾਰੀ ਦੁਨੀਆ ਨੂੰ ਪਤਾ ਲੱਗ ਚੁੱਕਿਆ ਹੈ ਕਿ ਸਾਡੀਆਂ ਮੰਗਾਂ ਬੜੀਆਂ ਕਲੀਅਰ ਨੇ। ਐਮਐਸਪੀ ਦੀ ਗਰੰਟੀ ਦਾ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ ਔਰ ਨਾਲ ਜਿਹੜੇ ਮਤਲਬ ਕਿਸਾਨਾਂ ਦੇ ਪਿਛਲੇ ਅੰਦੋਲਨ 'ਚ ਪਏ ਕੇਸ ਵਾਪਸ ਲੈਣੇ ਔਰ ਲੈਂਡ ਐਕੁਜੀਸ਼ਨ ਐਕਟ ਜਿਹੜਾ ਇਹਨਾਂ ਨੇ 2013, ਉਹਨੂੰ ਬਿਲਕੁਲ ਮਤਲਬ ਬੇਅਸਰ ਕਰ ਰੱਖਿਆ ਹੈ ਔਰ ਆਪਣੇ ਬਣਾਏ ਹੋਏ ਮਤਲਬ ਇੱਕ ਮਾਡਲ ਐਕਟ ਦੇ ਤਹਿਤ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਨੇ, ਉਹਨੂੰ ਵਾਪਸ ਕਰਾਉਣਾ, ਜਿਹੜਾ ਬਿਜਲੀ ਸੋਧ ਬਿੱਲ ਲੈ ਕੇ ਆਏ ਨੇ ਉਹਨੂੰ ਵਾਪਸ ਕਰਾਉਣਾ, ਜਿਹੜਾ ਇਹਨਾਂ ਨੇ ਮਤਲਬ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਐਗਰੀਕਲਚਰ ਨੂੰ ਅਸੀਂ ਪੋਲੂਸ਼ਨ ਐਕਟ ਦੇ ਵਿੱਚੋਂ ਬਾਹਰ ਕੱਢਾਂਗੇ, ਉਹਨੂੰ ਬਾਹਰ ਕਢਾਉਣਾ, WTO ਚੋਂ ਭਾਰਤ ਬਾਹਰ ਆਵੇ, ਕਿਸਾਨ ਦੀ ਪੈਨਸ਼ਨ ਹੋਵੇ, ਮਜ਼ਦੂਰ ਨੂੰ ਜਿਹੜੀ ਨਰੇਗਾ ਦੇ ਵਿੱਚ ਟਾਈਮ ਕੰਮ ਮਤਲਬ ਵੱਧ ਮਿਲੇ ਔਰ ਉਹਦੀ ਦਿਹਾੜੀ ਪੂਰੀ ਮਿਲੇ।
ਦਿੱਲੀ ਜਾਣ ਦੀ ਵੀ ਗੱਲ ਆਖੀ ਜਾ ਰਹੀ ਹੈ, 6 ਤਰੀਕ ਨੂੰ ਦਿੱਲੀ ਕੂਚ ਕਰਨ ਦੀ ਗੱਲ ਆਖੀ ਜਾ ਰਹੀ ਹੈ। ਤੁਹਾਡੇ ਵੱਲੋਂ ਇੱਧਰ ਮੋਰਚਾ ਅੱਗੇ ਵਧੇਗਾ?
ਨਹੀਂ, ਇਹਦੇ 'ਚ ਹਜੇ ਮੀਟਿੰਗਾਂ ਦਾ ਵਿਸ਼ਾ ਹੈ। ਇਹ ਸਿਰਫ ਇਸ ਲਈ ਹੈ ਕਿ ਜੇਕਰ ਸਾਡੇ ਇਸ ਅੰਦੋਲਨ ਦੇ ਹੋਣ ਦੇ ਬਾਵਜੂਦ ਵੀ ਸਰਕਾਰ ਸਾਡੇ ਨਾਲ ਗੱਲਬਾਤ ਦਾ ਰਸਤਾ ਨਹੀਂ ਖੋਲ੍ਹਦੀ, ਗੱਲਬਾਤ ਦੇ ਵਿੱਚ ਨਹੀਂ ਆਉਂਦੀ, ਤਾਂ ਉਹਦੇ 'ਚ ਉਹ ਐਕਸ਼ਨ ਹੋਣੇ ਆ। ਲੇਕਿਨ ਉਹਦੇ 'ਚ ਹਜੇ ਹਫ਼ਤਾ ਪਿਆ, ਦੇਖਦੇ ਹਾਂ ਸਰਕਾਰ ਦਾ ਰੁਖ ਕੀ ਹੈ। ਨਹੀਂ ਤਾਂ ਫਿਰ ਮਤਲਬ ਹਜੇ ਤੀਕਰ ਫਿਲਹਾਲ ਪ੍ਰੋਗਰਾਮ ਸ਼ੰਭੂ ਬਾਰਡਰ, ਕਿਉਂਕਿ ਇੱਥੇ ਜਦੋਂ ਅਸੀਂ ਆਮਰਣ ਅਨਸ਼ਨ ਸ਼ੁਰੂ ਕੀਤਾ ਹੋਇਆ ਹੈ, ਇਸ ਮੋਰਚੇ ਨੂੰ ਕਮਜ਼ੋਰ ਕਰਨਾ ਮਤਲਬ ਮੇਰਾ ਸਮਝ ਆਉਂਦੀ ਹੈ ਕਿ ਉਹ ਠੀਕ ਨਹੀਂ ਹੋਏਗਾ। ਇਹਨੂੰ ਮਤਲਬ ਸਟਰੋਂਗ ਕਰਨ ਦੀ ਲੋੜ ਹੈ ਤਾਂ ਕਿ ਸਰਕਾਰ ਮਤਲਬ ਕਿਸੇ ਤਰ੍ਹਾਂ ਵੀ ਸਾਨੂੰ ਇੱਥੋਂ ਚੱਕ ਨਾ ਸਕੇ।
ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ, ਸਰਕਾਰਾਂ ਨਾਲ ਤੁਹਾਡੀ ਕਈ ਮੀਟਿੰਗਾਂ ਵੀ ਹੁੰਦੀਆਂ ਰਹੀਆਂ ਕਿਸਾਨ ਜਥੇਬੰਦੀਆਂ ਦੀਆਂ, ਲੇਕਿਨ ਉਹ ਹੱਲ ਨਹੀਂ ਨਿਕਲਿਆ ਜੋ ਤੁਸੀਂ ਚਾਹੁੰਦੇ ਸੀ।
ਦੇਖੋ, ਸਰਕਾਰ ਨੂੰ ਤਾਂ ਮੇਰਾ ਇਹੀ ਕਹਿਣਾ ਹੈ ਕਿ ਭਾਰਤ ਦੀ ਸਰਕਾਰ ਭਾਰਤ ਦੇ ਲੋਕ ਚੁਣਦੇ ਨੇ, ਉਹ ਸਰਕਾਰ ਨੂੰ ਭਾਰਤ ਪ੍ਰਤੀ ਸੁਹਿਰਦ ਹੋਣਾ ਚਾਹੀਦਾ ਹੈ। ਉਹਨੂੰ WTO ਦੀ ਰਖੇਲ ਨਹੀਂ ਬਣਨਾ ਚਾਹੀਦਾ, WTO ਵਰਗੀਆਂ ਤਾਕਤਾਂ ਦੇ ਮੂਹਰੇ ਝੁਕਣਾ ਨਹੀਂ ਚਾਹੀਦਾ। ਆਪਦੇ ਦੇਸ਼ ਦੇ ਹਿੱਤ ਵੇਖਣੇ ਚਾਹੀਦੇ ਨੇ, ਉਹਨਾਂ ਦੇ ਮੂਹਰੇ ਝੁਕ ਕੇ ਆਪਦੇ ਦੇਸ਼ ਦੇ ਹਿੱਤਾਂ ਦਾ ਘਾਣ ਨਹੀਂ ਹੋਣ ਦੇਣਾ ਚਾਹੀਦਾ। ਇਹ ਭਾਰਤ ਸਰਕਾਰ ਜਾਂ ਸਟੇਟ ਦੀ ਗਵਰਨਮੈਂਟ ਨੂੰ ਵੀ ਮੇਰੀ ਇਹੀ ਅਪੀਲ ਹੈ।
ਇੱਕ ਵਾਰ ਹੋਰ ਪੁੱਛਣਾ ਚਾਹਾਂਗੇ ਕਿ ਜਿਸ ਤਰ੍ਹਾਂ ਤੁਹਾਨੂੰ ਇੱਥੋਂ ਜ਼ਬਰਦਸਤੀ ਲਿਜਾਇਆ ਗਿਆ, ਜੇਕਰ ਸਰਕਾਰ ਜਾਂ ਪ੍ਰਸ਼ਾਸਨ ਫਿਰ ਤੋਂ ਇਸ ਤਰ੍ਹਾਂ ਦੀ ਕਦਮ ਕੋਈ ਚੁੱਕਦਾ ਹੈ ਤੇ ਅਗਲੀ ਰਣਨੀਤੀ ਕੀ ਹੋਏਗੀ ਤੁਹਾਡੀ?
ਦੇਖੋ, ਰਣਨੀਤੀ ਤੇ ਮਤਲਬ ਵਕਤ ਵਕਤ ਮੁਤਾਬਕ ਰੋਜ਼ ਬਦਲਦੀ ਹੈ, ਰੋਜ਼ ਮੀਟਿੰਗਾਂ ਹੁੰਦੀਆਂ ਨੇ। ਸਾਡੇ ਸਾਥੀ ਜਿਹੜੇ ਮਤਲਬ ਫੋਰਮ ਦਾ ਹਿੱਸਾ ਨੇ, ਉਹ ਰੋਜ਼ ਮਤਲਬ ਨਵੀਆਂ ਨਵੀਆਂ ਜਦੋਂ ਜੇ ਜਾਂ ਪਰਿਸਥਿਤੀਆਂ ਬਣਨਗੀਆਂ, ਉਹੋ ਜਿਹੀਆਂ ਤਿਆਰੀਆਂ ਕਰਨਗੇ।
ਤੇ ਇੱਕ ਗੱਲ ਤੁਸੀਂ ਡੱਲੇਵਾਲ ਸਾਹਿਬ ਕਹੀ ਸੀ ਕਿ ਜੇਕਰ ਕਿਸੇ ਨੂੰ, ਰੱਬ ਨਾ ਕਰੇ ਇਹੋ ਜਿਹਾ ਕੋਈ ਹਾਲਾਤ ਬਣਨ, ਜੇਕਰ ਕਿਸੇ ਦੀ ਮੌਤ ਹੁੰਦੀ ਹੈ ਅਨਸ਼ਨ ਦੇ ਦੌਰਾਨ ਤੇ ਉਸ ਦੀ ਡੈੱਡ ਬੋਡੀ ਜੋ ਹੈ ਰੱਖੀ ਜਾਏਗੀ ਤੇ ਪ੍ਰਸ਼ਾਸਨ ਤੇ ਦਬਾਅ ਬਣਾਇਆ।
ਬਹੁਤ ਉਹ ਅਸੀਂ ਪਹਿਲੇ ਹੀ ਐਲਾਨ ਕੀਤਾ ਹੋਇਆ ਹੈ, ਫੈਸਲਾ ਕਰਕੇ ਐਲਾਨ ਕੀਤਾ ਹੋਇਆ ਹੈ ਕਿ ਉਹਦੀ ਡੈੱਡ ਬੋਡੀ ਦਾ ਸੰਸਕਾਰ ਉਨੀ ਦੇਰ ਤੱਕ ਨਹੀਂ ਕੀਤਾ ਜਾਏਗਾ ਜਿੰਨੀ ਦੇਰ ਤੱਕ ਸਰਕਾਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀ। ਜੀ।
ਬਿਲਕੁਲ, ਇਹ ਸਨ ਸਾਡੇ ਨਾਲ ਡੱਲੇਵਾਲ ਜੀ, ਜੋ ਖਨੌਰੀ ਬਾਰਡਰ ਤੇ ਜੋ ਹੈ ਲਗਾਤਾਰ ਮਰਨ ਵਰਤ ਤੇ ਬੈਠੇ ਨੇ ਤੇ ਉਹਨਾਂ ਦਾ ਕਹਿਣਾ ਕਿ ਜੇਕਰ ਸਰਕਾਰ ਉਹਨਾਂ ਦੀ ਮੰਗਾਂ ਨਹੀਂ ਮੰਨਦੀ ਜਾਂ ਜਦੋਂ ਤੱਕ ਮੰਗਾਂ ਨਹੀਂ ਮੰਨਦੀ ਤਾਂ ਇਸ ਤਰ੍ਹਾਂ ਜੋ ਹੈ ਲੜੀਵਾਰ ਜੋ ਹੈ ਇਸ ਤਰ੍ਹਾਂ ਦਾ ਮਰਨ ਅਨਸ਼ਨ ਜਾਰੀ ਰਹੇਗਾ। ਪਹਿਲਾਂ ਜੋ ਹੈ ਇਹ ਬੈਠੇ ਹੋਏ ਨੇ, ਇਸ ਤੋਂ ਬਾਅਦ ਇਹ ਕਹਿੰਦੇ ਨੇ ਜੇਕਰ ਮੌਤ ਵੀ ਹੋ ਜਾਂਦੀ ਹੈ ਸਾਡੀ ਤਾਂ ਉਹਦੇ ਬਾਅਦ ਦੂਜੇ ਜਿਹੜੇ ਨੇਤਾ ਨੇ, ਆਗੂ ਨੇ ਜਿਹੜੇ, ਉਹ ਇੱਥੇ ਬਹਿਣਗੇ। ਹੁਣ ਇਹ ਦੇਖਣਾ ਹੋਏਗਾ ਕਿ ਸਰਕਾਰਾਂ ਤੇ ਇਹਨਾਂ ਅਨਸ਼ਨ ਦਾ ਮਰਨ ਵਰਤ ਜਿਹੜਾ ਇਹਨਾਂ ਵੱਲੋਂ ਰੱਖਿਆ ਗਿਆ ਜਾਂ ਜਿਹੜੇ ਸ਼ੰਭੂ ਬਾਰਡਰ ਤੇ ਬੈਠੇ ਨੇ ਉਹਨਾਂ ਵੱਲੋਂ ਦਿੱਲੀ ਕੂਚ ਕਰਨ ਦੀ ਗੱਲ ਆਖੀ ਜਾ ਰਹੀ ਹੈ, ਸਰਕਾਰ ਤੇ ਕਿੰਨਾ ਕੁ ਅਸਰ ਪੈਂਦਾ ਹੈ ਤੇ ਸਰਕਾਰਾਂ ਇਹਨਾਂ ਦੀ ਗੱਲ ਸੁਣ ਕੇ ਕੀ ਇਹਨਾਂ ਦੇ ਮਸਲੇ ਜਿਹੜੇ ਨੇ, ਜਿਹੜੇ ਇਹਨਾਂ ਦੀਆਂ ਸਮੱਸਿਆ ਨੇ, ਜਿਹੜੇ ਇਹਨਾਂ ਦੀ ਮੰਗਾਂ ਨੇ, ਉਹਨਾਂ ਨੂੰ ਕਦੋਂ ਤੱਕ ਪੂਰਾ ਕਰਦੀ ਹੈ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਬੀਰ ਰਾਏ, ਖਨੌਰੀ ਬਾਰਡਰ।